ਤੇ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਕਰਨੀ, ਜਿਹੜੀ ਪੇਜ ਆ ਨਾ, ਇਹਦੀ ਰੀਚ ਬੜੀ ਥੋੜੀ ਹੈ, ਇਸ ਕਰਕੇ ਦੇਖਦੇ ਸਾਰੀ ਇਹ ਵੀਡੀਓ ਨੂੰ ਸ਼ੇਅਰ ਕਰੀ ਜਾਣਾ, ਸਾਂਝੀ ਕਰੀ ਜਾਣਾ, ਕਿਉਂਕਿ ਇਹ ਸਾਡਾ ਜਿਹੜਾ ਕਿ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਲੰਮੇ ਸਮੇਂ ਤੋਂ ਗੁਰੂ ਸਾਹਿਬ ਦੀ ਕਿਰਪਾ ਨਾਲ ਮੇਰਾ ਇੱਕੋ ਹੀ ਮੁੱਦਾ, ਮੇਰਾ ਇੱਕ ਮੁੱਦੇ ਤੇ ਜਿਹੜੀ ਕਿ ਪੂਰਾ ਮੈਂ ਜ਼ੋਰ ਦਿੱਤਾ ਹੋਇਆ, ਜਿਹਦੇ ਲਈ ਮੈਂ ਘਰੇ ਲੋਕਾਂ ਨੂੰ ਵੀ ਮਿਲਦਾ। ਤੇ ਇਹ ਮੁੱਦਾ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਨੌਜਵਾਨੀ ਨੂੰ ਬਚਾਉਣ ਦਾ ਤੇ ਨੌਜਵਾਨ ਜਿਹੜੇ ਪ੍ਰਵਾਸ ਨੂੰ ਜਾ ਰਹੇ ਨੇ, ਉਹ ਮੁੱਦੇ ਪ੍ਰਤੀ ਜਿਹੜੀ ਕਿ ਮੈਂ ਤੁਹਾਡੇ ਨਾਲ ਸਾਰੀ ਗੱਲਬਾਤ ਕਰਨੀ ਆ। ਕੱਲ ਨੂੰ ਮੈਂ ਚੰਡੀਗੜ੍ਹ ਤੇ ਮੋਹਾਲੀ ਦੋ ਜਗ੍ਹਾ ਦੇ ਉੱਪਰ ਪਹੁੰਚ ਰਿਹਾ। ਚੌਂਤੀ ਸੈਕਟਰ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਜਿਹੜਾ ਏਜੰਟ ਮਾਫੀਆ ਠੱਗ ਹੈ। ਮੇਰੀ ਟੀਮ ਦੋ ਦਿਨਾਂ ਤੋਂ ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ ਹੈ। ਉੱਥੇ ਮੈਂ ਬਹੁਤ ਵੱਡੀ ਤਰ੍ਹਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਮਿਲ ਕੇ ਪੈਸਾ ਕਢਾਇਆ ਜਾ ਰਿਹਾ ਹੈ। ਸਾਡੀ ਟੀਮ ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ ਲੱਗੀ ਹੋਈ ਸੀਗੀ। ਇਸ ਕਰਕੇ ਮੈਂ ਬੇਨਤੀ ਕਰਦਾ, ਜਿੰਨੇ ਵੀ ਭਰਾ ਚੰਡੀਗੜ੍ਹ ਦੇ ਵਿੱਚ ਪੀੜਤ ਨੇਗੇ ਏਜੰਟਾਂ ਤੋਂ, ਖਾਸ ਕਰਕੇ ਚੌਂਤੀ ਸੈਕਟਰ ਦੇ ਵਿੱਚ ਜਿੰਨੇ ਵੀ ਪੀੜਤ ਲੋਕ ਨੇਗੇ, ਉੱਥੇ ਬਹੁਤ ਵੱਡੇ ਤਰ੍ਹਾਂ ਦੇ ਦਫ਼ਤਰ ਜਿਹੜੇ ਖੁੱਲੇ ਹੋਏ ਨੇਗੇ, ਉੱਥੇ ਤੁਸੀਂ ਕੱਲ ਨੂੰ ਗਿਆਰਾਂ ਤੋਂ ਬਾਰਾਂ ਦੇ ਵਿੱਚ ਪਹੁੰਚ ਜਾਣਾ। ਜਦੋਂ ਮੇਰੀ ਤਰੀਕ ਮੋਹਾਲੀ ਕੋਰਟ ਦੇ ਵਿੱਚ ਪੈ ਗਈ, ਇੱਥੇ ਇੱਕ ਲੰਡੂ ਜੇ ਏਜੰਟ ਨੇ ਮੇਰੇ ਤੇ ਪਰਚਾ ਵੀ ਕਰਾਇਆ ਹੋਇਆ ਮੋਹਾਲੀ ਦੇ ਵਿੱਚ, ਉਹਦੀ ਮੈਂ ਤਰੀਕ ਹੈ। ਤਰੀਕ ਭੁਗਤਣ ਤੋਂ ਬਾਅਦ ਮੈਂ ਸਾਰੇ ਭਰਾਵਾਂ ਨੂੰ ਚੌਂਤੀ ਸੈਕਟਰ ਚੰਡੀਗੜ੍ਹ ਦੇ ਵਿੱਚ ਮਿਲਣਾ। ਉੱਥੇ ਮੈਂ ਬੇਨਤੀ ਕਰਦਾ ਵੀ ਜਿੰਨੇ ਵੀ ਪੱਤਰਕਾਰ ਸਾਥੀ ਨੇਗੇ, ਮੈਂ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਪਹੁੰਚਿਓ। ਤੁਸੀਂ ਮੇਰੀ ਖਬਰ ਇਸ ਕਰਕੇ ਨਹੀਂ ਚਲਾਉਂਦੇ ਏਜੰਟਾਂ ਦੇ ਖਿਲਾਫ, ਕਿਉਂਕਿ ਤੁਹਾਨੂੰ ਪਤਾ ਕਿ ਤੁਸੀਂ ਇਹਨਾਂ ਤੋਂ ਪ੍ਰਮੋਸ਼ਨਾਂ ਲੈ ਕੇ, ਇਹਨਾਂ ਤੋਂ ਪੈਸੇ ਲੈ ਕੇ ਇਹਨਾਂ ਦੀਆਂ ਪ੍ਰਮੋਸ਼ਨਾਂ ਕਰਦੇ ਹੋ। ਪ੍ਰਮੋਸ਼ਨਾਂ ਜੀ ਸਦਕੇ ਕਰੋ, ਮੈਂ ਨਹੀਂ ਤੁਹਾਨੂੰ ਕਹਿੰਦਾ ਵੀ ਪ੍ਰਮੋਸ਼ਨਾਂ ਨਾ ਕਰੋ, ਇਹਨਾਂ ਤੋਂ ਲਓ ਪੈਸਾ ਏਜੰਟਾਂ ਤੋਂ, ਤੁਹਾਡਾ ਵੀ ਅਦਾਰੇ ਨੇਗੇ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਮੇਰੀ ਵੀ ਗੱਲ ਬਰਾਬਰ ਰੱਖੋ। ਇਹ ਗੱਲ ਪੰਜਾਬ ਨੂੰ ਬਚਾਉਣ ਦੀ ਹੈ, ਨੌਜਵਾਨਾਂ ਨੂੰ ਬਚਾਉਣ ਦੀ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਜਿੰਨੇ ਵੀ ਪੀੜਤ ਲੋਕ ਨੇ, ਪਹਿਲਾਂ ਚੰਡੀਗੜ੍ਹ ਪਹੁੰਚਿਓ ਚੌਂਤੀ ਸੈਕਟਰ। ਇਸ ਤੋਂ ਬਾਅਦ ਮੈਂ ਇੱਕ ਆਪਣਾ ਨੰਬਰ ਦੱਸਦਾ, ਉਹ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਮੋਹਾਲੀ ਪਹੁੰਚ ਸਕਦੇ ਹੋ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ। ਇਸ ਕਰਕੇ ਨੰਬਰ ਲਿਖ ਲਓ, ਤਰੇਹਠ ਤਰੇਹਠ ਪੰਜ ਸੌ ਚਾਰ ਛਿਹੱਤਰ ਨਹੀਂ ਸਤਾਨਵੇਂ ਸਤਾਨਵੇਂ ਚਾਰ ਸੌ ਚੁਹੱਤਰ ਸਤਾਨਵੇਂ ਚਾਰ ਸੌ ਚੁਹੱਤਰ। ਇਸ ਨੰਬਰ ਤੇ ਤੁਸੀਂ ਸੰਪਰਕ ਸਾਡੇ ਨਾਲ ਕਰ ਸਕਦੇ ਹੋ। ਤੇ ਅਗਲੀ ਗੱਲ ਇਹ ਧਿਆਨ ਨਾਲ ਸੁਣ ਲਿਓ ਕਿ ਜਿਹੜਾ ਕਿ ਅੱਜ ਤੇ ਕੱਲ ਦੇ ਵਿੱਚ ਦੋ ਦਿਨਾਂ ਦੇ ਵਿੱਚ ਸਾਡੇ ਨੌਜਵਾਨ ਉੱਥੇ ਪਹੁੰਚੇ ਸੀਗੇ, ਉਹਨਾਂ ਨੌਜਵਾਨਾਂ ਨੂੰ ਪ੍ਰਸ਼ਾਸਨ ਨੇ ਇੱਕੋ ਹੀ ਗੱਲ ਕਹੀ ਹੈ। ਇੱਕੋ ਹੀ ਗੱਲ ਕਿਹੜੀ ਕਹੀ ਆ? ਕਿ ਤੁਸੀਂ ਸਾਨੂੰ ਐਪਲੀਕੇਸ਼ਨਾਂ ਦਿਓ। ਖਾਸ ਕਰਕੇ ਚੰਡੀਗੜ੍ਹ ਚੌਂਤੀ ਸੈਕਟਰ ਦੇ ਪ੍ਰਸ਼ਾਸਨ ਨੇ ਇਹ ਗੱਲ ਕਹੀ ਆ। ਮੋਹਾਲੀ ਦੇ ਵਿੱਚ ਅਸੀਂ ਬਹੁਤ ਵਾਰੀ ਅੰਦੋਲਨ ਕਰੇ ਨੇ। ਉਹ ਕਹਿੰਦੇ ਅਸੀਂ ਵੀ ਇਹਨਾਂ ਦੇ ਦਫ਼ਤਰ ਬੰਦ ਕਰਾਂਗੇ ਤੇ ਤੁਹਾਡੇ ਪੈਸੇ ਦਬਾਵਾਂਗੇ, ਜਿਨ੍ਹਾਂ ਨੇ ਠੱਗੀਆਂ ਮਾਰੀਆਂ ਨੇ, ਜਿਹੜੇ ਘਪਲੇ ਕਰਦੇ ਉਹਨਾਂ ਦੇ ਦਫ਼ਤਰ ਅਸੀਂ ਬੰਦ ਕਰਾਵਾਂਗੇ। ਅਸੀਂ ਦੇਖਦੇ ਹਾਂ, ਅਸੀਂ ਕੱਲ ਨੂੰ ਚੌਂਤੀ ਸੈਕਟਰ ਦੇ ਜਿਹੜੇ ਥਾਣੇ ਦੇ ਵਿੱਚ ਐਪਲੀਕੇਸ਼ਨਾਂ ਦੇਵਾਂਗੇ, ਦੇਖਦੇ ਹਾਂ ਅਸੀਂ ਕਿੰਨੇ ਕੁ ਤੁਸੀਂ ਕਦੋਂ ਇਹਨਾਂ ਦਾ ਦਫ਼ਤਰ ਬੰਦ ਕਰਦੇ ਹੋ। ਅਸੀਂ ਸਮਾਂ ਦੇਵਾਂਗੇ, ਸਮਾਂ ਇੱਕ ਲਿਮਟ ਰੱਖਾਂਗੇ ਦਫ਼ਤਰ ਬੰਦ ਕਰਨ ਦੀ ਤੇ ਪੈਸੇ ਦਬਾਉਣ ਦੀ। ਕੱਲ ਨੂੰ ਤੁਹਾਨੂੰ ਅਸੀਂ ਐਪਲੀਕੇਸ਼ਨਾਂ ਵੀ ਦੇਵਾਂਗੇ, ਇਹਨਾਂ ਦੇ ਸਾਰੇ ਜਿਹੜੇ ਉੱਥੋਂ ਜਿਨ੍ਹਾਂ ਦੇ ਪੈਸੇ ਵਾਪਸ ਕਰਵਾ ਸਕਦੇ ਹੋ ਕਰਵਾਵਾਂਗੇ ਤੇ ਨਹੀਂ ਇਹਨਾਂ ਦੇ ਦਫ਼ਤਰ ਬੰਦ ਕਰਾਵਾਂਗੇ। ਇਸ ਕਰਕੇ ਤੁਸੀਂ ਸਾਰੇ ਜਾਣੇ ਜਿਹੜੇ ਪੀੜਤ ਲੋਕ ਹੋ, ਤੁਸੀਂ ਚੌਂਤੀ ਸੈਕਟਰ ਦੇ ਵਿੱਚ ਪਹੁੰਚਣਾ।
ਤੇ ਇਸ ਤੋਂ ਬਾਅਦ ਅਸੀਂ ਗੁਰਦੁਆਰਾ ਅੰਬ ਸਾਹਿਬ ਮਿਲਾਂਗੇ। ਇਹ ਸਾਰੇ ਭਰਾਵਾਂ ਨੂੰ ਬੇਨਤੀ ਆ, ਸਮਾਂ ਟਾਈਮ ਨੋਟ ਕਰ ਲਿਓ ਤੇ ਕੱਲ ਨੂੰ ਉੱਥੇ ਪਹੁੰਚੋ। ਇਹ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੀ ਜ਼ਰੂਰ ਲੋੜ ਹੈ। ਇੱਕ ਤੁਹਾਨੂੰ ਮੈਂ ਹੋਰ ਜਿਹੜੀ ਕਿ ਸਾਰੇ ਪੰਜਾਬ ਦੇ ਲੋਕਾਂ ਨਾਲ ਮੇਨ ਗੱਲ ਕਰਨੀ ਹੈ ਮੈਂ ਆਪਣੇ ਦਿਲ ਦੀ। ਮੈਂ ਕਾਫੀ ਸਾਰੇ ਨੌਜਵਾਨਾਂ ਨੂੰ ਡਿਊਟੀਆਂ ਲਾ ਦਿੰਦਾ ਹੁੰਨਾ ਵੀ ਆਹ ਤੁਸੀਂ ਇੱਥੇ ਜਾ ਕੇ ਕੰਮ ਕਰਾ ਕੇ ਆਓ, ਇੱਥੇ ਕੰਮ ਕਰਾ ਕੇ ਕੰਮ ਕਰਾ ਕੇ ਆਓ। ਇਹ ਤੁਸੀਂ ਇੱਕ ਚੀਜ਼ ਦਾ ਖਿਆਲ ਰੱਖਿਓ, ਕਿਸੇ ਵੀ ਤਰ੍ਹਾਂ ਦਾ ਜਿਹੜਾ ਵੀ ਕੋਈ ਵੀ ਨੌਜਵਾਨ ਨੂੰ ਕਿਸੇ ਨੇ ਪੰਜ ਰੁਪਏ ਵੀ ਦਿੱਤੇ ਜਾਂ ਕੋਈ ਵੀ ਕਹੇ ਮੇਰਾ ਤੇਲ ਮੱਚ ਗਿਆ ਜੀ ਗੱਡੀ 'ਚ, ਇਹ ਮੱਚ ਗਿਆ ਜੀ, ਕਿਸੇ ਪ੍ਰਕਾਰ ਦੇ ਕੋਈ ਤੁਸੀਂ ਪੰਜ ਰੁਪਏ ਵੀ ਦਿੱਤੇ ਤਾਂ ਤੁਸੀਂ ਉਸ ਦੇ ਜ਼ਿੰਮੇਵਾਰ ਆਪ ਹੋਵੋਗੇ ਤੇ ਬਾਅਦ 'ਚ ਮੈਨੂੰ ਕਿਹਦਾ ਪਤਾ ਲੱਗ ਗਿਆ ਮੈਂ ਉਹਦੀ ਧੌੜੀ ਲਾਹੂੰਗਾ। ਇਹ ਜਿਹੜੀ ਲੜਾਈ ਆ, ਇਹ ਲੜਾਈ ਨੂੰ ਮੈਂ ਇੱਥੇ ਤੱਕ ਸਿਰਫ ਇਸ ਕਰਕੇ ਪਹੁੰਚਿਆ, ਕੋਈ ਵੀ ਏਜੰਟ ਚੈਲੰਜ ਕਰਦੇ ਕਰੋੜਾਂ ਰੁਪਏ ਦਾ ਘਪਲਾ ਹੈ, ਕਰੋੜਾਂ ਰੁਪਏ ਨਾਲ ਠੱਗੇ ਨੇਗੇ, ਵੱਡੇ ਵੱਡੇ ਲੋਕਾਂ ਨੂੰ ਨੇ ਪੈਸੇ ਦੇ ਕੇ ਚੁੱਪ ਕਰਾ ਲਿਆ, ਵੱਡੇ ਵੱਡੇ ਲੋਕਾਂ ਨੂੰ। ਸਿਰਫ ਔਰ ਸਿਰਫ ਮੈਨੂੰ ਚੁੱਪ ਇਸ ਕਰਕੇ ਨਹੀਂ ਕਰਾ ਸਕੇ ਕਿ ਮੈਂ ਡਰਿਆ ਨਹੀਂ, ਝੁਕਿਆ ਨਹੀਂ। ਇਸ ਕਰਕੇ ਕੱਲ ਨੂੰ ਉਹਨਾਂ ਦਾ ਉਹ ਪਰਦਾ ਫਾਸ਼ ਕਰੂੰਗਾ। ਕਿਸੇ ਨੂੰ ਵੀ ਬੰਦੇ ਨੂੰ, ਮੇਰੇ ਬੰਦੇ ਨੂੰ ਥੋਤੋਂ ਕੋਈ ਪੰਜ ਰੁਪਏ ਮੰਗਦਾ ਮੈਨੂੰ ਆ ਕੇ ਦੱਸਿਓ। ਕਿਸੇ ਤੋਂ ਕਿਸੇ ਪ੍ਰਕਾਰ ਦੀ ਕੋਈ ਕਿਸੇ ਪ੍ਰਕਾਰ ਦਾ ਕੋਈ ਕਿਸੇ ਬੰਦੇ ਨੂੰ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਇਹ ਚੀਜ਼ ਦਾ ਮੇਰੀ ਦਾ ਖਾਸ ਕਰਕੇ ਗੱਲ ਦਾ ਧਿਆਨ ਰੱਖਿਓ। ਜਿੰਨੇ ਵੀ ਪੀੜਤ ਲੋਕ ਹੋ, ਕੱਲ ਨੂੰ ਪਹੁੰਚੋ ਤੇ ਵੀਡੀਓ ਨੂੰ ਸਾਂਝਾ ਜ਼ਰੂਰ ਕਰ ਦਿਓ। ਜਰਾ ਬੰਦੇ ਹੀ ਬੜੇ ਘੱਟ ਜੁੜੇ ਹੋਏ ਨੇਗੇ, ਇਸ ਪੇਜ ਦੀ ਰੀਚ ਬੜੀ ਡਾਊਨ ਹੈ। ਇਹ ਵੀਡੀਓ ਨੂੰ ਸਾਂਝਾ ਕਰ ਦਿਓ ਤਾਂ ਕਿ ਜਿਹੜਾ ਏਜੰਟ ਮਾਫੀਆ ਪੰਜਾਬ ਦੀ ਨੌਜਵਾਨੀ ਨੂੰ ਪ੍ਰਵਾਸ ਤੋਂ ਰੋਕ ਸਕੀਏ, ਪੰਜਾਬ ਦੀ ਨੌਜਵਾਨਾਂ ਨੂੰ ਇੱਧਰ ਕੰਮਾਂ ਤੇ ਲਾ ਸਕੀਏ, ਇੱਧਰ ਆਪਣੇ ਪੰਜਾਬ ਨੂੰ ਸੁਰਜੀਤ ਕਰ ਸਕੀਏ। ਅੱਜ ਦੇ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣਾ, ਇੱਕ ਮਿੰਟ ਆਮੜੇ ਲਾਈਟ ਲਾਈ, ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣਾ, ਆਮੜਾ ਲਾਈਟ ਲਾਈ, ਤੁਹਾਨੂੰ ਇੱਕ ਮੈਂ ਵੀਡੀਓ ਦਿਖਾਉਣਾ ਕਿ ਕਿਵੇਂ ਜਿਹੜੇ ਸਾਡੀਆਂ ਪੰਜਾਬ ਦੀਆਂ ਧੀਆਂ ਰੋ ਰਹੀਆਂ ਨੇ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ, ਤੁਸੀਂ ਵੀਡੀਓ ਜ਼ਰੂਰ ਦੇਖਣਾ। ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣਾ, ਇੱਕ ਮਿੰਟ, ਤੁਸੀਂ ਵੀਡੀਓ ਦੇਖੋ ਵੀ ਸਾਡੀਆਂ ਕੁੜੀਆਂ ਕਿਵੇਂ ਰੋ ਰਹੀਆਂ ਨੇਗੀਆਂ। ਕਿੱਧਰ ਗਈ ਯਾਰ ਵੀਡੀਓ? ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣਾ, ਤੁਸੀਂ ਵੀਡੀਓ ਦੇਖਿਓ। ਕਿੱਧਰ ਆ ਸੀ, ਆ ਦੇਖੋ ਇੱਕ ਸਾਡੀਆਂ ਕੁੜੀਆਂ ਕਿਵੇਂ ਰੋ ਰਹੀਆਂ ਨੇ ਉੱਧਰ ਤੇ ਕਿਵੇਂ ਜਿਹੜਾ ਨੌਜਵਾਨ ਨੂੰ ਦੇਖੋ।
ਇਹਨਾਂ ਨੇ ਮਾਮਾ ਜੀ ਨੇ ਮੈਨੂੰ ਕੁੱਟਿਆ, ਹੱਥ ਪਾਏ ਇਹਨਾਂ ਨੇ, ਆ ਜਾਈ ਮੈਨੂੰ ਮਾਰਿਆ, ਬਹੁਤ ਕੁੱਟਿਆ ਮਾਮਾ ਜੀ ਨੇ,
ਮਾੜੀ ਬਾਜ ਕਰੀ। ਇਹ ਏਜੰਟ ਨੇ ਕੁੱਟਿਆ।
ਕੁੱਟਿਆ
ਇਹ ਅਰਮੀਨੀਆ, ਸਾਊਦੀ ਅਰਬ, ਇਹ ਅਰਮੀਨੀਆ ਦੇ ਵਿੱਚ ਕੁੜੀ ਫਸੀ ਹੋਈ ਆ ਇਹ।
ਕੁੱਟਿਆ ਮੈਨੂੰ।
ਆਹ ਦੇਖ ਲਓ,
ਅਰੇ ਹੁਣ ਹੁਣ ਨੋ ਨੋ ਮਾਰੇ।
ਇਹ ਹਾਲਾਤ ਨੇ ਸਾਡੇ ਬੱਚਿਆਂ ਦੇ, ਇਹ ਹਾਲਾਤ ਨੇ ਸਾਡੇ ਨੌਜਵਾਨਾਂ ਦੇ। ਇਸ ਕਰਕੇ ਜਿਹੜਾ ਮੈਂ ਬੀੜਾ ਚੁੱਕਿਆ ਹੋਇਆ ਕਿ ਕਿਸ ਪ੍ਰਕਾਰ ਆਪਾਂ ਇਹ ਬੱਚਿਆਂ ਨੂੰ ਇਹਨਾਂ ਨੂੰ ਇਨਸਾਫ ਦਵਾ ਸਕੀਏ, ਇਹਨਾਂ ਦਾ ਆਪਾਂ ਕੁਛ ਨਾ ਕੁਛ ਕਰ ਸਕੀਏ। ਇਹੀ ਮੇਰੀ ਬੇਨਤੀ ਹੈ ਕਿ ਕੱਲ ਨੂੰ ਇਸ ਮਾਫੀਆ ਦੀ ਜੜ ਪੱਟ ਕੇ ਸਿੱਟ ਦਈਏ। ਇਹਨਾਂ ਏਜੰਟਾਂ ਤੋਂ ਕਿਵੇਂ ਸਾਡੇ ਜਵਾਕ ਭੋਲੇ ਭਾਲੇ ਇਸ ਤਰ੍ਹਾਂ ਕੀਤੇ ਹੋਏ। ਥੱਲੇ ਕਮੈਂਟ ਕਿਉਂ ਨਹੀਂ ਸ਼ੋਅ ਹੁੰਦੇ ਬਈ ਇੱਥੇ ਮੇਰੇ?
ਆਈ ਜਾਂਦੇ ਆ। ਇੱਧਰ ਤਾਂ ਸ਼ੋਅ ਹੁੰਦੇ ਨਹੀਂਗੇ। ਇਹ ਕੀ ਹੈ ਇੱਧਰ?
ਆ ਜਾਣਗੇ ਬਈ, ਕਮੈਂਟ ਆ ਜਾਣਗੇ।
ਤੇ ਇਸ ਕਰਕੇ ਮੇਰੀ ਬੇਨਤੀ ਆ ਵੀ ਆਪਾਂ ਜਿਸ ਤਰ੍ਹਾਂ ਇਹ ਸਾਡੇ ਨੌਜਵਾਨ ਨੇ, ਇਹਨਾਂ ਬੱਚਿਆਂ ਨੂੰ ਆਪਾਂ ਇਸ ਮਾਫੀਆ ਤੋਂ ਮੁਕਤੀ ਦਵਾ ਸਕੀਏ, ਇਸ ਮਾਫੀਆ ਦੇ ਖਿਲਾਫ ਡਟ ਕੇ ਲੜਾਈ ਲੜ ਸਕੀਏ।
ਮੇਰੇ ਮਾਮਾ ਮੈਨੂੰ ਕੁੱਟਿਆ, ਹੱਥ ਪਾਏ ਇਹਨਾਂ ਨੇ। ਮੈਂ
ਇਹੀ ਮੇਰੀ ਬੇਨਤੀ ਆ।
ਬਹੁਤ ਹੀ ਕੁੱਟਿਆ।
ਇੰਨੀ ਕੁ ਮੇਰੀ ਬੇਨਤੀ ਆ ਕਿ ਸਾਰਿਆਂ ਨੇ ਇਸ ਚੀਜ਼ ਦਾ ਸਾਥ ਦੇਣਾ ਤੇ ਇਹ ਬੱਚਿਆਂ ਨੂੰ ਇਹਨਾਂ ਮਾਫੀਆ ਤੋਂ ਆਜ਼ਾਦੀ ਦਵਾ ਸਕੀਏ, ਕਿਵੇਂ ਠੱਗ ਕੇ, ਕਿਵੇਂ ਲੁੱਟ ਕੇ ਸਾਡੀਆਂ ਧੀਆਂ ਨੂੰ।
ਵਧੀਆ ਨੇ ਮੈਨੂੰ ਕੁੱਟਿਆ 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 ਮੈਨੂੰ।
ਤੁਹਾਨੂੰ ਮੈਂ ਇੱਕ ਹੋਰ ਵੀਡੀਓ ਦਿਖਾਉਣੀ ਆ। ਅੰਮ੍ਰਿਤ ਛਕਿਆ ਹੋਇਆ ਕੁੜੀ ਦਾ, ਅੰਮ੍ਰਿਤ ਛਕਿਆ ਹੋਇਆ, ਕਿਵੇਂ ਇਧਰੋਂ ਏਜੰਟਾਂ ਨੇ ਲਿਜਾ ਕੇ ਦੁਬਈ ਦੇ ਵਿੱਚ ਕਿਵੇਂ ਉਹਦੇ ਕਕਾਰ ਲਾਏ ਤੇ ਕਿਵੇਂ ਉਹਨਾਂ ਨੂੰ ਬੇਇੱਜ਼ਤ ਕੀਤਾ ਜਾ ਰਿਹਾ। ਉਹ ਕੁੜੀ ਨੂੰ ਮੈਂ ਐਸਾ ਡੰਡਾ ਚੜਾਇਆ ਨਾ ਏਜੰਟਾਂ ਦੇ ਖਿਲਾਫ, ਉਹ ਉਹ ਕੁੜੀ ਨੂੰ ਹੁਣ ਟਿਕਟ ਦੇ ਕੇ ਵਾਪਸ ਭੇਜ ਰਹੇ ਨੇਗੇ। ਇੱਥੇ ਕਹਿਣ ਨਾ ਲੀਡਰ ਤੀਜੇ ਦਿਨ ਚੌਥੇ ਦਿਨ ਚਾਵਲ ਜੋ ਕੇ ਇੰਟਰਵਿਊ ਕਰਦੇ ਨੇਗੇ, ਅਸੀਂ ਕੁੜੀ ਨੂੰ ਉੱਥੋਂ ਕਢਾ ਲਏ ਸੀ। ਅਸੀਂ ਪਤਾ ਨਹੀਂ ਮੈਂ ਕਿੰਨੇ ਕੁ ਨੌਜਵਾਨਾਂ ਨੂੰ ਗੁਰੂ ਸਾਹਿਬ ਦੀ ਕਿਰਪਾ ਨਾਲ ਅਰਬ ਕੰਟਰੀਆਂ ਚੋਂ ਲਿਆਇਆ ਕਢਾ ਕੇ। ਇਹਨਾਂ ਏਜੰਟਾਂ ਦੇ ਡੰਡਾ ਚੜਾਉਣਾ ਪੈਂਦਾ, ਬਾਂਹ ਦੇਣੀ ਪੈਂਦੀ ਇਹਨਾਂ ਦੇ ਜਮਾ ਆਣ। ਜਦੋਂ ਬਾਂਹ ਚੜਾਉਣੇ ਆ, ਫੇਰ ਇਹਨਾਂ ਏਜੰਟ ਮਾਫੀਆ ਬੱਚਿਆਂ ਨੂੰ ਵਾਪਸ ਭੇਜ ਦੇਣਗੇ। ਇਸ ਕਰਕੇ ਤੇ ਇਹੀ ਬੇਨਤੀ ਆ ਭਰਾਵੋ, ਤੁਸੀਂ ਬਹੁਤ ਸਾਥ ਦਿੱਤਾ ਮੇਰਾ, ਤੇ ਕੱਲ ਨੂੰ ਜਿੰਨਾ ਕੁ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ, ਕੱਲ ਨੂੰ ਸਾਰੇ ਜਾਣੇ ਤੁਸੀਂ ਮੈਨੂੰ ਮੋਹਾਲੀ ਤੇ ਚੰਡੀਗੜ੍ਹ ਚੌਂਤੀ ਸੈਕਟਰ ਦੇ ਵਿੱਚ ਤੁਸੀਂ ਮਿਲ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ। ਇਸ ਪੇਜ ਨੂੰ ਜਿਹੜਾ ਲੋਕਾਂ ਤੱਕ ਪਹੁੰਚਣਾ ਚਾਹੀਦਾ, ਇਸ ਜਿਹੜਾ ਜਿੰਨੀ ਕੁ ਆਵਾਜ਼ ਲੋਕਾਂ ਤੱਕ ਪਹੁੰਚੂਗੀ। ਇਹ ਜਿਹੜਾ ਪੇਜ ਆ ਨਾ, ਇਹ ਸਰਕਾਰਾਂ ਸਰਕੂਰਾਂ ਨੇ ਪਹਿਲਾਂ ਸਾਰੇ ਬੰਦ ਕਰਤੇ। ਇਹਨਾਂ ਨੂੰ ਇਹ ਜਿਹੀਆਂ ਇਹਨਾਂ ਤਾਂ ਇਹ ਜਿਹੜਾ ਉਹਨਾਂ ਠੱਗ ਮਾਫੀਆ ਦੇ ਨਾਲ ਰਲੇ ਹੋਏ ਨੇਗੇ। ਤੇ ਅਗਲੀ ਜਿਹੜੀ ਮੇਰੀ ਬੇਨਤੀ ਆ ਇਹ ਆ ਕਿ ਜਿਹੜੀ ਸਰਕਾਰ ਦੂਜੇ ਤੀਜੇ ਦਿਨ ਇਹ ਗੱਲਾਂ ਕਰਦੀ ਆ, ਅਸੀਂ ਨਸ਼ੇ ਦੇ ਤਸਕਰਾਂ ਨੂੰ ਫੜ ਲਿਆ ਜੀ, ਅਸੀਂ ਚਿੱਟੇ ਵਾਲਿਆਂ ਨੂੰ ਫੜ ਲਿਆ ਜੀ, ਅਸੀਂ ਉਹਨਾਂ ਦੇ ਘਰ ਢਾਹ ਤੇ। ਜਿਹੜਾ ਇਹ ਗੱਲਾਂ ਕਹਿੰਦੇ ਜੀ ਘਰ ਢਾਹ ਤੇ, ਮੈਂ ਕਹਿਣਾ ਨਸ਼ੇ ਵਾਲਾ ਤੋਂ ਵੱਡਾ ਮਾਫੀਆ ਏਜੰਟ ਮਾਫੀਆ। ਮੈਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਵੀ ਇਸ ਏਜੰਟ ਮਾਫੀਆ ਦੇ ਵੀ ਘਰ ਢਾਹੇ ਜਾਣ, ਜਿਨ੍ਹਾਂ ਨੇ ਸਾਡੇ ਨੌਜਵਾਨਾਂ ਨੂੰ ਠੱਗਿਆ, ਕਰੋੜਾਂ ਰੁਪਇਆ ਖਾ ਗਏ ਇਹ ਏਜੰਟ। ਇਹਨਾਂ ਏਜੰਟਾਂ ਦੇ ਵੀ ਘਰ ਸਾਰਿਆਂ ਦੇ ਢਾਹੇ ਜਾਣ। ਘਰ ਢਾਹ ਕੇ ਤੇ ਪਤਾ ਲੱਗੇ ਵੀ ਜੇਕਰ ਤੁਸੀਂ ਇੱਕ ਪੰਜ ਸੱਤ ਏਜੰਟਾਂ ਦੇ ਘਰ ਢਾਹ ਤੇ, ਜਲੰਧਰ ਦੇ ਵਿੱਚ ਬਹੁਤ ਠੱਗ ਮਾਫੀਆ ਹੈ, ਪੰਜ ਸੱਤ ਏਜੰਟਾਂ ਦੇ ਘਰ ਢਾਹ ਤੇ ਤਾਂ ਬਹੁਤ ਵੱਡਾ ਫਾਇਦਾ ਹੋ ਸਕਦਾ ਤੇ ਨੌਜਵਾਨ ਸਾਡੇ ਬਚ ਸਕਦੇ ਨੇਗੇ। ਇਹ ਮੇਰੀਆਂ ਬੇਨਤੀਆਂ ਨੇਗੀਆਂ। ਤੇ ਚੌਂਤੀ ਸੈਕਟਰ ਦੇ ਵਿੱਚ ਮੈਨੂੰ ਲੱਗਦਾ ਸੀ ਗਿਆਰਾਂ ਕੁ ਵਜੇ, ਮੇਰੀ ਦਸ ਕੁ ਵਜੇ ਤਰੀਕ ਪੈ ਗਈ, ਦਸ ਤੋਂ ਅਸੀਂ ਗਿਆਰਾਂ ਸਾਢੇ ਗਿਆਰਾਂ ਵਜੇ ਮੈਂ ਚੌਂਤੀ ਸੈਕਟਰ ਦੇ ਵਿੱਚ ਥਾਣੇ ਦੇ ਵਿੱਚ ਮੂਹਰ ਉੱਥੇ ਪਹੁੰਚ ਕੇ ਉੱਥੇ ਐਪਲੀਕੇਸ਼ਨਾਂ ਤੋਂ ਬਾਅਦ ਜਿਹੜਾ ਇਹਨਾਂ ਨੂੰ ਫੋਨ ਵੀ ਕਰਾਂਗੇ ਵੀ ਦੇਖਾਂਗੇ ਕਿਹੜੀ ਸਿੱਧੀ ਉਂਗਲ ਘਿਓ ਨਿਕਲਦਾ, ਨਹੀਂ ਫਿਰ ਪੁੱਠੀ ਉਂਗਲ ਨਾਲ ਵੀ ਜਿਹੜਾ ਘਿਓ ਕੱਢਾਂਗੇ। ਤੇ ਇੰਨੇ ਕੁ ਮੇਰੀਆਂ ਬੇਨਤੀਆਂ ਨੇਗੀਆਂ, ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਤੇ ਇਸ ਤੋਂ ਬਾਅਦ ਮੋਹਾਲੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਇਸ ਕਰਕੇ ਇਹ ਲੰਮੇ ਸਮੇਂ ਤੋਂ ਇਹ ਗੁਰੂ ਸਾਹਿਬ ਦੀ ਕਿਰਪਾ ਤੇ ਤੁਹਾਡੇ ਲੋਕਾਂ ਦੇ ਪਿਆਰ ਸਤਿਕਾਰ ਸਦਕਾ ਅੱਜ ਤੱਕ ਇਹ ਲੜਾਈ ਲੜਦੇ ਆ। ਤਿੰਨ ਸਾਲ ਤੋਂ ਤਕਰੀਬਨ ਤਕਰੀਬਨ ਹੋ ਗਏ, ਤਿੰਨ ਸਾਲ ਦੇ ਤਕਰੀਬਨ ਹੋ ਗਏ ਇਸ ਮਾਫੀਆ ਦੇ ਨਾਲ ਮੱਥੇ ਲੱਗੇ ਨੂੰ, ਤੇ ਅੱਜ ਤੱਕ ਕਰੋੜਾਂ ਰੁਪਇਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨੌਜਵਾਨਾਂ ਦਾ ਵਾਪਸ ਦਵਾਇਆ। ਤੇ ਇਹ ਪ੍ਰਮਾਤਮਾ ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਹੋਰ ਸੇਵਾ ਲੈਂਦਾ ਰਹੇ ਤੇ ਸਾਰਿਆਂ ਨੇ ਨਿੱਕ ਹਾਜ਼ਰੀ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।